ਖੁਸ਼ੀ ਦਾ ਮੌਕਾ ਹੈ, ਮੇਰੇ ਸ਼ਹਿਰ ਦੇ ਸਾਰੇ ਇਤਿਹਾਸਕ ਬਾਜ਼ਾਰ ਆ ਇਹ, ਜਿਹੜਾ ਕਿ ਗੱਲ ਕਰਾਂ ਘੰਟਾ ਘਰ ਦੀ, ਕਸ਼ਮੀਰੀ ਬਾਜ਼ਾਰ ਦੀ, ਕੋਤਵਾਲੀ ਬਾਜ਼ਾਰ ਦੀ, ਡੱਬੀ ਬਾਜ਼ਾਰ ਦੀ, ਸ਼ੀਸ਼ ਮਹਿਲ ਬਾਜ਼ਾਰ ਦੀ, ਇਹ ਸਾਰੇ ਬੜੇ ਇਤਿਹਾਸਕ ਬਾਜ਼ਾਰ ਹੈ। ਔਰ ਇਹਦੇ ਵਿੱਚ ਜਿੱਥੇ ਡੱਬੀ ਬਾਜ਼ਾਰ ਨੂੰ ਹੈਰੀਟੇਜ ਬਾਜ਼ਾਰ ਦੇ ਤੌਰ ਤੇ ਉੱਥੇ ਕੰਮ ਹੋਇਆ ਔਰ ਤਕਰੀਬਨ ਡੇਢ ਸੌ ਦੇ ਕਰੀਬ ਲਾਈਟਾਂ ਜਿਹੜੀਆਂ ਹੈਗੀਆਂ ਹੈਰੀਟੇਜ ਲਾਈਟਾਂ ਲੱਗਣ ਜਾ ਰਹੀਆਂ, ਜਿਨ੍ਹਾਂ ਇਹ ਬਾਜ਼ਾਰਾਂ ਦੀ ਜਿਹੜੀ ਗਰਿਮਾ ਰੌਣਕ ਆ ਰਾਤ ਨੂੰ ਬਹੁਤ ਅਲੱਗ ਹੋਏਗੀ। ਔਰ ਅੱਜ ਵੀ ਲੋਕ ਡੱਬੀ ਬਾਜ਼ਾਰ ਨੂੰ ਯਾਦ ਕਰ ਰਹੇ ਆ। ਹੁਣ ਅਸੀਂ ਸਾਰੇ ਬਾਜ਼ਾਰ ਲੈ ਰਹੇ ਆ, ਜਿਹਦੇ ਵਿੱਚ ਤਕਰੀਬਨ ਬਿਆਲੀ ਲੱਖ ਰੁਪਏ ਦੀ ਲਾਗਤ ਨਾਲ ਸਾਰੀਆਂ ਹੈਰੀਟੇਜ ਲਾਈਟਾਂ ਲੱਗਣ ਜਾ ਰਹੀਆਂ। ਔਰ ਇਹ ਆਪਣੇ ਆਪ ਦੇ ਵਿੱਚ ਇੱਕ ਐਸਾ ਸਾਡਾ ਇਲਾਕਾ ਹੋਏਗਾ ਜਿਹਨੂੰ ਲੋਕ ਦੇਖਣ ਆਇਆ ਕਰੂਗਾ ਰਾਤ ਨੂੰ। ਜਿੱਦਾਂ ਕੋਈ ਟੂਰਿਜ਼ਮ ਵਾਲੇ ਬਾਜ਼ਾਰ ਹੁੰਦੇ ਨਾ, ਆਪਾਂ ਜਾਈਦਾ ਕਿਤੇ ਹਿਲ ਸਟੇਸ਼ਨ ਤੇ ਜਾਈਦਾ, ਕਿਤੇ ਜਾਈਦਾ, ਤੇ ਉਸ ਟਾਈਪ ਦੀ ਲੁੱਕ ਤੁਹਾਨੂੰ ਸਾਰੇ ਨਜ਼ਰ ਆਏਗੀ। ਜਿੱਦਾਂ ਕਿ ਅੱਜ ਫੂਡ ਸਟਰੀਟ ਆ, ਮਾਲ ਰੋਡ ਆ, ਪੀਡਬਲਯੂਡੀ ਵਾਲੀ ਰੋਡ ਆ, ਅੱਗੇ ਚਰਚ ਵਾਲੀ ਰੋਡ ਬਣਾਉਣ ਜਾ ਰਹੇ ਆ, ਇੱਦਾਂ ਨਲੋਈਆਂ ਵਾਲੀ ਰੋਡ ਬਣਾਈ ਹੈ, ਸਾਰੀਆਂ ਅਸੀਂ ਕਵਰ ਕਰ ਰਹੇ ਹਾਂ। ਇਹ ਜਿਹੜਾ ਹੈਗਾ ਬੜਾ ਇਤਿਹਾਸਿਕ ਪਲ ਆ ਸਾਡੇ ਲਈ ਸਾਰਿਆਂ ਲਈ। ਔਰ ਜਦੋਂ ਇਹਨਾਂ ਨੂੰ ਲੱਗਣ ਤੋਂ ਬਾਅਦ ਅਸੀਂ ਜਗਾਵਾਂਗੇ ਵੀ, ਇਹ ਬਹੁਤ ਉਸ ਦਿਨ ਵੀ ਅਸੀਂ ਇਕੱਠੇ ਹੋ ਕੇ ਤੁਹਾਡੇ ਕੋਲ ਸਾਰਿਆਂ ਨਾਲ ਇੱਕ ਵਾਰੀ ਜਿਸ ਦਿਨ ਜਗਾਵਾਂਗੇ, ਸੁੱਚ ਔਨ ਕਰਾਂਗੇ, ਉਸ ਦਿਨ ਤੁਹਾਡੇ ਨਾਲ ਸਾਰਿਆਂ ਨਾਲ ਪਿਆਰ ਇਹ ਜਿਹੜਾ ਖੁਸ਼ੀ ਦਾ ਪਲ ਆ ਸਾਂਝਾ ਕਰਾਂਗੇ। ਸੋ ਮੈਂ ਵਰਮਾ ਜੀ ਦਾ, ਪ੍ਰਧਾਨ ਜੀ ਦਾ ਧੰਨਵਾਦ ਕਰਦਾ। ਸੋ ਮੋਹਨ ਇਲੈਕਟ੍ਰਿਕ ਤੋਂ ਬਾਊ ਜੀ ਖੜੇ ਆ, ਸਾਡੇ ਬੱਗਾ ਜੀ ਆ, ਅਮਰਜੀਤ ਜੀ ਆ, ਔਰ ਮੈਂ ਸਾਰਿਆਂ ਦਾ ਧੰਨਵਾਦ ਆ, ਵਿਸ਼ੇਸ਼ ਤੌਰ ਤੇ ਸਾਡੇ ਪ੍ਰਧਾਨ ਗੋਪੀ ਚੰਦ ਕਪੂਰ ਦਾ। ਮੈਂ ਕੱਲ ਜਦੋਂ ਇਹ ਗੱਲ ਚਾਲੂ ਹੋਣਾ ਸੀ, ਮੈਂ ਗੋਪੀ ਨੂੰ ਫੋਨ ਕੀਤਾ, ਮੈਂ ਕਿਹਾ ਮੈਂ ਤਾਂ ਚੰਡੀਗੜ੍ਹ ਆ, ਚੰਡੀਗੜ੍ਹ ਲੁਧਿਆਣੇ ਜਾਣਾ, ਤੇ ਕਾਈਂਡਲੀ ਇਹ ਮਾਮਲਾ ਤੁਹਾਡੇ ਕੋਲ ਆ ਸਾਰਾ ਹੀ। ਮਰਵਾਹਾ ਸਾਹਿਬ ਦੀ ਡਿਊਟੀ ਲਾਈ ਸੀ ਹੈਂਡਲੂਮ ਵਾਲਿਆਂ ਦੀਪਕ ਭਾਜੀ ਦੀ, ਇਹਨਾਂ ਦੀ, ਕਿਉਂਕਿ ਇਹਨਾਂ ਸਾਰਿਆਂ ਦਾ ਪਿਆਰ ਹੈ, ਬੜਾ ਇਹਨਾਂ ਸਹਿਯੋਗ ਦਿੱਤਾ। ਮੇਰੇ ਬੜੇ ਭਰਾ ਵਿਜੇ ਅਗਰਵਾਲ ਜੀ ਦਾ ਇਲਾਕੇ ਦੇ ਕਾਉਂਸਲਰ ਵੀ ਆ, ਉਹਨਾਂ ਦਾ ਪਿਆਰ ਵੀ ਆ, ਔਰ ਮੇਅਰ ਸਾਹਿਬ ਦਾ, ਸੀਨੀਅਰ ਡਿਪਟੀ ਮੇਅਰ ਸਾਹਿਬ ਦਾ, ਡਿਪਟੀ ਮੇਅਰ ਸਾਹਿਬ ਦਾ, ਬਿੱਟੂ ਭਾਜੀ ਦਾ, ਕਾਉਂਸਲਰ ਸਾਹਿਬ ਦਾ, ਇਹਨਾਂ ਸਾਰਿਆਂ ਧੀਰ ਸਾਹਿਬ ਦਾ, ਨਰੂਲਾ ਜੀ ਖੜੇ ਆ, ਇਹਨਾਂ ਦੇ ਫਾਦਰ ਨੇ ਹਮੇਸ਼ਾ ਹੀ ਬਹੁਤ ਜਿਹਨੂੰ ਕਹਿੰਦੇ ਪਿਆਰ ਦਿਲੋਂ ਦਿੱਤਾ, ਜਿਨ੍ਹਾਂ ਕਰਕੇ ਮੈਂ ਕਹਿ ਸਕਦਾ ਅੱਜ ਇਹਨਾਂ ਪਿਆਰ ਦੇ ਕਰਕੇ ਅਸੀਂ ਇੱਥੇ ਇਹ ਇਸ ਮੁਕਾਮ ਦੇ ਉੱਤੇ ਪਹੁੰਚੇ ਹਾਂ ਔਰ ਅੱਜ ਮੌਕਾ ਮਿਲਿਆ ਸ਼ਹਿਰ ਨੂੰ। ਮੇਰਾ ਦੇਖੋ ਇਸ ਸ਼ਹਿਰ ਦੇ ਮੈਂ ਇੱਕ ਗੱਲ ਕਰਦਾ, ਇਸ ਸ਼ਹਿਰ ਦੇ ਮੈਂ ਦੁਨੀਆ ਦੇ ਕਿਸੇ ਮੰਚ ਤੇ ਮੈਨੂੰ ਬੋਲਣ ਦਾ ਮੌਕਾ ਮਿਲਿਆ ਤੇ ਮੈਂ ਆਪਣੇ ਸ਼ਹਿਰ ਦੀ ਖਾਸ ਚੀਜ਼ ਇੱਕੋ ਗੱਲ ਕਰਦਾ ਹੁੰਦਾ ਉਹਦੇ ਲਈ ਵੀ ਮੇਰਾ ਸ਼ਹਿਰ ਇੰਨਾ ਕੁ ਪਿਆਰਾ ਸ਼ਹਿਰ ਆ ਵੀ ਇੱਥੇ ਹਰੇਕ ਆਦਮੀ ਹਰੇਕ ਆਦਮੀ ਨੂੰ ਜਾਣਦਾ। ਅੱਜ ਜਿਹੜਾ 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 ਆਪਸ ਵਿੱਚ ਇਕੱਠੇ ਹੋਣਾ, ਇਹ ਇਸ ਗੱਲ ਦੀ ਗਵਾਹੀ ਆ ਵੀ ਜਿਹੜੀ ਮੈਂ ਗੱਲ ਜਾ ਕੇ ਪੂਰੀ ਦੁਨੀਆ 'ਚ ਕਹਿਣਾ, ਉਹ ਇਸ ਗੱਲ ਦੀ ਗਵਾਹੀ ਆ ਇਸ ਗੱਲ ਦੀ। ਸੋ ਮੈਂ ਤੁਹਾਡਾ ਵਿਸ਼ੇਸ਼ ਧੰਨਵਾਦ ਕਰਦਾ ਔਰ ਆਪਣੇ ਸ਼ਹਿਰ ਲਈ ਸਮਰਪਿਤ ਹਾਂ, ਇਹਨੂੰ ਹੋਰ ਵੀ ਸੋਹਣਾ ਬਣਾਉਣ ਲਈ। ਇੱਕ ਜਿਹੜੀ ਤੁਹਾਡੀ ਡਿਮਾਂਡ ਹੈਗੀ ਆ ਖਾਸ ਤੌਰ ਤੇ ਕੋਤਵਾਲੀ ਬਾਜ਼ਾਰ ਦੀ ਜਿਹੜੀ ਹੈਗੀ ਆ, ਉਹ ਹੈਗੀ ਆ ਸੜਕ ਦੀ। ਸੋ ਮੈਂ ਉਹ ਚਾਹੁੰਦਾ ਉਹ ਵੀ ਅਸੀਂ ਅੱਗੇ ਜਿਹੜਾ ਕੰਮ ਹੁੰਦਾ ਰਿਹਾ, ਅਸੀਂ ਬਾਜ਼ਾਰ ਤੋਂ ਬੱਗਾ ਜੀ ਆ ਜਾਓ, ਸੁਨੀਲ ਬੱਗਾ ਜੀ ਆਏ, ਇਹਨਾਂ ਦਾ ਵੀ ਧੰਨਵਾਦ ਹੈ।
ਉਹ ਅਸੀਂ ਬਾਜ਼ਾਰ ਵਾਲਿਆਂ ਨਾਲ ਇੱਕ ਮੀਟਿੰਗ ਕਰਨ ਜਾ ਰਹੇ ਹਾਂ ਮਰਵਾਹਾ ਜੀ, ਤੁਸੀਂ ਵਰਮਾ ਜੀ ਨੇ, ਸਾਰੇ ਬਾਜ਼ਾਰ ਦੇ ਜਿੰਨੇ ਤੁਹਾਡੇ ਸਾਥੀ ਹੈ, ਗੋਪੀ ਜੀ ਤੁਸੀਂ ਆ ਜਾਣਾ। ਇਹ ਤੁਸੀਂ ਜਿੱਦਾਂ ਦੀ ਸੜਕ ਸਾਨੂੰ ਕਹਿਣੀ ਹੈ, ਅਸੀਂ ਉੱਦਾਂ ਦੀ ਅਫਸਰਾਂ ਨੂੰ ਬਿਠਾ- ਬਿਠਾ ਕੇ ਡਿਜ਼ਾਈਨ ਕਰਾਂਗੇ, ਉੱਦਾਂ ਦੀ ਡਿਜ਼ਾਈਨ ਕਰਾਵਾਂਗੇ। ਇਹਦੇ ਲਈ ਕੋਸ਼ਿਸ਼ ਕਰਾਂਗੇ ਸ਼ਾਇਦ ਇਸ ਐਤਵਾਰ ਨੂੰ ਅਸੀਂ ਮੀਟਿੰਗ ਕਰ ਲਈਏ। ਤੁਸੀਂ ਟਾਈਮ ਦੇਣਾ, ਤੁਸੀਂ ਟਾਈਮ ਦੇ ਦਿਓ, ਅਸੀਂ ਬਹਿ ਕੇ ਤੁਹਾਡੇ ਕੋਲ ਪੁੱਛ ਲਵਾਂਗੇ ਹੁਣ ਤੁਸੀਂ ਬਾਜ਼ਾਰ ਕੀ ਚਾਹੁੰਦਾ, ਉਸ ਹਿਸਾਬ ਦੇ ਨਾਲ ਸੜਕ ਜਿਹੜੀ ਹੈ ਦੁਬਾਰਾ ਡਿਜ਼ਾਈਨ ਕਰ ਦਿਆਂਗੇ ਔਰ ਡਿਜ਼ਾਈਨ ਨਹੀਂ ਕਰਾਂਗੇ, ਉਹਨੂੰ ਜਲਦ ਕੰਪਲੀਟ ਕਰਕੇ ਦੇਵਾਂਗੇ। ਹੋਰ ਦੱਸੋ। ਸੜਕ ਜਦੋਂ ਪੁਰਾਣਾ ਸਕੈਮ ਹੋਇਆ ਸੀ, ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕੀ ਹੋਇਆ ਸੀ। ਮੇਰੀ ਗੱਲ ਸਮਝੋ ਪਹਿਲਾਂ, ਅਸੀਂ ਉਦੋਂ ਵੀ ਉਸ ਸਕੈਮ ਦਾ ਵਿਰੋਧ ਕੀਤਾ ਸੀ। ਮੈਂ ਵੀ ਦੇਖੋ, ਮੈਨੂੰ ਪੂਰੇ ਤੱਥ ਉਸ ਵੇਲੇ ਜਿਹੜਾ ਸੀਗਾ, ਜਿਹੜੀ ਉਹਨਾਂ ਨੇ ਇੱਕ ਡਿਮਾਂਡ ਕੀਤੀ ਸੀ ਬੇਦੀ ਸਾਹਿਬ ਨੇ, ਉਹਨਾਂ ਨੇ ਸਾਰਿਆਂ ਨੇ, ਮੈਂ ਆਪਸੇ ਆਪਣੇ ਅਫਸਰ ਸਾਹਿਬ ਦੀ ਡਿਊਟੀ ਲਾਈ ਸੀ ਸਾਰਿਆਂ ਦੀ ਵੀ ਇਹਨਾਂ ਨੂੰ ਪੂਰਾ ਵੇਰਵਾ ਦਿਓ, ਇੱਥੇ ਕਿਹੜੀ ਕੁਆਲਿਟੀ ਦਾ ਮਟੀਰੀਅਲ ਪਾਸ ਹੋਇਆ ਔਰ ਕਿਹੜੀ ਕੁਆਲਿਟੀ ਲੱਗੀ ਹੈ। ਸਾਰੇ ਤੱਥਾਂ ਉਹਨਾਂ ਨੂੰ ਦਿੱਤੇ ਆ। ਬਾਕੀ ਜਿੱਥੇ ਤੱਕ ਸਕੈਮਾਂ ਦੀ ਗੱਲ ਹੈ, ਮੈਂ ਕਿਸੇ ਨੂੰ ਬਖਸ਼ਦਾ ਨਹੀਂ, ਨੰਬਰ ਇੱਕ ਯਾਦ ਯਾਦ ਰੱਖਿਓ। ਤੋ ਪ੍ਰਮਾਤਮਾ ਨੇ ਜਿਹੜਾ ਹੈ ਉਹ ਇਮਾਨਦਾਰੀ ਦਾ ਪੈਸਾ ਤੁਹਾਡੇ ਘਰ ਪਹੁੰਚਣਾ ਚਾਹੀਦਾ ਲਾਈਫ ਦੇ ਵਿੱਚ। ਇੱਕ ਗੱਲ ਖਿਆਲ ਰੱਖੋ, ਤੁਹਾਡੀ ਇੱਕ ਸੜਕ ਬਣੀ ਹੈ ਸੂਰਜ ਨਗਰ ਵਾਲੀ, ਉਹ ਸੜਕ ਇੱਧਰ ਦੇਖਿਓ ਖਰਾਬ ਹੋਈ, ਦੁਬਾਰਾ ਬਣਾਉਣੀ ਪਈ। ਇੱਕ ਸੂ- ਅਹ ਸੜਕ ਬਣੀ ਹੈ ਨਾਰੀ ਦੀ, ਉਹ ਦੁਬਾਰਾ ਬਣਾਉਣੀ ਪਈ, ਕਿਉਂਕਿ ਹੁਣ ਇਸ ਤਰ ਕਿਉਂਕਿ ਸੜਕ ਦਾ ਇੱਕ ਲੌਕਿੰਗ ਪੀਰੀਅਡ ਹੁੰਦਾ, ਜੇ ਉਹ ਲੌਕਿੰਗ ਪੀਰੀਅਡ ਪੂਰਾ ਹੋ ਗਿਆ। ਲੇਕਿਨ ਇਹਦੇ ਵਿੱਚ ਵੀ ਜਿਹੜੀ ਹੈਗੀ ਆ ਇਹਦੀ ਇਨਕੁਆਰੀ ਮਾਰਕ ਹੋਈ ਸੀ ਕਮਿਸ਼ਨਰ ਸਾਹਿਬ ਕੋਲ, ਇਹਨਾਂ ਦੇ ਸਾਰੇ ਅਲੱਗ-ਅਲੱਗ ਡਿਪਾਰਟਮੈਂਟ ਜਿੰਨੇ ਕਰਦੇ ਆ, ਉਹਦੀ ਰਿਪੋਰਟ ਜਿਹੜੀ ਆ ਜਾਏਗੀ, ਉੱਤੇ ਕਾਰਵਾਈ ਕਰਾਂਗੇ।